ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ। ਸੋ ਆਓ ਭਾਈ, ਜਪਜੀ ਸਾਹਿਬ ਜੀ ਦੀ ਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ ਆਪ ਹੀ ਕੁਝ ਪੌੜੀਆਂ ਦੇ ਵਿੱਚ ਪ੍ਰਸ਼ਨ ਬਣਾਏ। ਸਾਡੇ ਅੰਦਰ ਦੇ ਪਾਰ ਉਤਾਰੇ ਲਈ ਸਤਿਗੁਰੂ ਨੇ ਆਪ ਹੀ ਉਹਨਾਂ ਪੈਦਾ ਕੀਤੇ ਹੋਏ ਪ੍ਰਸ਼ਨਾਂ ਦੇ ਉੱਤਰ ਦੇ ਦਿੱਤੇ। ਸੋ ਉਹਨਾਂ ਪ੍ਰਸ਼ਨਾਂ ਦੇ ਵਿੱਚੋਂ ਇੱਕ ਪ੍ਰਸ਼ਨ ਹੈ ਸਾਡੇ ਅੰਦਰ ਦੇ ਭਲੇ ਦੇ ਲਈ ਕਿ ਗੁਰੂ ਨਾਨਕ ਸਾਹਿਬ ਪਹਿਲਾਂ ਬਚਨ ਇਹ ਕਰਦੇ ਨੇ ਕਿ ਪਾਰ ਬ੍ਰਹਮ ਲਈ ਭਾਖਾ ਕੀ ਹੈ, ਉਸ ਦੀ ਬੋਲੀ ਕੀ ਹੈ, ਕਿਹੜੀ ਬੋਲੀ ਸੱਚੇ ਪਾਤਸ਼ਾਹ ਅੱਗੇ ਬੋਲੀਏ ਕਿ ਉਹ ਉਸ ਬੋਲੀ ਨੂੰ ਸੁਣ ਕੇ ਅੱਗੋਂ ਉੱਤਰ ਦੇਣ। ਗੁਰੂ ਸਾਹਿਬ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਇਸ ਦਾ ਉੱਤਰ ਵੀ ਦਿੱਤਾ। ਹਰ ਬੰਦਾ ਆਪਣੀ ਬੋਲੀ ਨੂੰ ਮਾਂ ਬੋਲੀ ਕਹਿੰਦਾ ਨਾ। ਸਤਿਗੁਰੂ ਨੇ ਬਾਣੀ ਦੇ ਵਿੱਚ ਕਿਹਾ ਕਿ ਭਾਈ ਸਿੱਖਾ, ਯਾਦ ਰੱਖ, ਅੰਗਰੇਜ਼ੀ ਨਹੀਂ, ਪੰਜਾਬੀ ਨਹੀਂ, ਅਰਬੀ ਨਹੀਂ, ਫਾਰਸੀ ਨਹੀਂ ਜਾਂ ਸੰਸਕ੍ਰਿਤ ਨਹੀਂ, ਪਰਿਪੂਰਨ ਪਰਮਾਤਮਾ ਦੀ ਬੋਲੀ ਕੇਵਲ ਤੇ ਕੇਵਲ ਪ੍ਰੇਮ ਦੀ ਬੋਲੀ ਹੈ। ਜੇ ਤੇਰੇ ਹਿਰਦੇ ਦੇ ਵਿੱਚ ਪਿਆਰ ਹੈ ਤਾਂ ਕਈ ਵਾਰੀ ਤੂੰ ਜ਼ਬਾਨ ਤੋਂ ਨਾ ਵੀ ਬੋਲੇ ਤਾਂ ਤੇਰੇ ਅੱਖਾਂ ਦੇ ਅੱਥਰੂ ਵੀ ਬੋਲੀ ਬਣ ਕੇ ਜਾਣਗੇ। ਤੂੰ ਨਾ ਵੀ ਬੋਲੇ ਤਾਂ ਪਰਮਾਤਮਾ ਤੇਰਿਆਂ ਅੱਖਾਂ ਦੇ ਵਿੱਚੋਂ ਨਿਕਲੇ ਹੋਏ ਅੱਥਰੂਆਂ ਦੀ ਬੋਲੀ ਵੀ ਸਮਝ ਲੈਣਗੇ। ਪਰਮਾਤਮਾ ਦੀ ਬੋਲੀ ਹੈ ਪਿਆਰ। ਪਰ ਹੇ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਪਿਆਰ ਦੇ ਬੋਲ ਕਿਹੜੇ ਨੇ? ਪੁਰਾਤਨ ਸਮੇਂ ਕਿਸੇ ਵੀ ਬਾਦਸ਼ਾਹ ਨੂੰ ਖੁਸ਼ ਕਰਨ ਲਈ ਦੋ ਤਰੀਕੇ ਅਪਣਾਏ ਜਾਂਦੇ ਸਨ। ਇੱਕ ਇਹ ਕਿ ਕੋਈ ਬੰਦਾ ਕੋਈ ਨਾ ਕੋਈ ਭੇਟਾ ਲੈ ਕੇ ਜਾਂਦਾ ਸੀ, ਤਾਂ ਦੂਸਰਾ ਇਹ ਸੀ ਕਿ ਜਿਨ੍ਹਾਂ ਬੰਦਿਆਂ ਕੋਲ ਕੋਈ ਵੀ ਭੇਟਾ ਨਹੀਂ ਸੀ ਹੁੰਦੀ, ਉਹ ਗਰੀਬ ਆਪਣੇ ਅੰਦਰ ਦਾ ਦਰਦ ਲੈ ਕੇ ਆਪਣੀ ਜ਼ਬਾਨ ਤੋਂ ਕੇਵਲ ਪੁਕਾਰ ਕਰਦੇ ਸਨ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇਹੀ ਸ਼ਬਦ ਵਰਤੇ ਸਾਚਾ ਸਾਹਿਬ ਸਾਚ ਨਾਏ, ਮੇਰਾ ਮਾਲਕ ਸੱਚਾ ਹੈ, ਉਸ ਦਾ ਨਾਮ ਵੀ ਸੱਚਾ ਹੈ। ਭਾਖਿਆ ਭਾਉ ਅਪਾਰ। ਅਸੀਂ ਜੀਵ ਆਖਦੇ ਹਾਂ ਨਾ ਮੰਗਹਿ, ਅਸੀਂ ਪਰਮਾਤਮਾ ਦੇ ਦਰ ਤੋਂ ਮੰਗਦੇ ਹਾਂ। ਆਖਹਿ ਮੰਗਹਿ ਦੇਹ ਦੇਹ, ਵਾਹਿਗੁਰੂ ਜੀ ਸਾਨੂੰ ਦਾਤਾਂ ਬਖਸ਼ ਦਿਓ। ਦਾਤ ਕਰੇ ਦਾਤਾਰ। ਹੇ ਪ੍ਰਭੂ, ਬਾਦਸ਼ਾਹ ਨੂੰ ਖੁਸ਼ ਕਰਨ ਦੇ ਲਈ ਕੋਈ ਭੇਟਾ ਰੱਖਦਾ, ਕੋਈ ਕੁਝ ਇੱਜ਼ਤ ਦੇ ਬੋਲ ਬੋਲਦਾ, ਤੂੰ ਤਾਂ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਹੈ। ਹੇ ਪ੍ਰਮਾਤਮਾ, ਮੈਨੂੰ ਕਿਰਪਾ ਕਰਕੇ ਦੱਸ ਮੈਂ ਕਿਹੜੀ ਭੇਟਾ ਤੇਰੇ ਦਰਬਾਰ ਦੇ ਵਿੱਚ ਲੈ ਕੇ ਜਾਵਾਂ ਜਿਸ ਨਾਲ ਤੇਰੀ ਬਖਸ਼ਿਸ਼ ਮਿਲ ਜਾਏ। ਦੂਜੀ ਕਿਰਪਾ ਕਰੋ, ਮੇਰੇ ਕਿਹੜੇ ਬੋਲ ਜ਼ਬਾਨ ਤੋਂ ਬੋਲਾਂ, ਮੈਂ ਕਿਹੜੇ ਬੋਲ ਜ਼ਬਾਨ ਤੋਂ ਬੋਲਾਂ ਜਿਨ੍ਹਾਂ ਬੋਲਾਂ ਨੂੰ ਸੁਣ ਕੇ ਆਪ ਜੀ ਮੈਨੂੰ ਪਿਆਰ ਦੀ ਗਲਵੱਕੜੀ ਦੇ ਵਿੱਚ ਲੈ ਲਵੋ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੋਹ ਕੇ ਬੋਲ ਨ ਬੋਲੀਐ ਜਿਤ ਸੁਣ ਧਰੇ ਪਿਆਰ। ਐ ਜੀਵ, ਬਸ ਇੱਕੋ ਕੰਮ ਕਰ, ਅੰਮ੍ਰਿਤ ਵੇਲੇ ਦੀ ਬੰਦਗੀ ਮੈਨੂੰ ਭੇਟਾ ਕਰ ਦੇ ਤੇ ਅੰਮ੍ਰਿਤ ਵੇਲੇ ਉੱਠ ਕੇ ਵੱਡੇ ਦੀਆਂ ਵਡਿਆਈਆਂ ਕਰ, ਇਹੀ ਮੇਰੇ ਲਈ ਪਿਆਰ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਤੈਨੂੰ ਬਖਸ਼ਿਸ਼ ਦਾ ਕੱਪੜਾ ਮਿਲੇਗਾ ਭਾਈ ਸੱਜਣਾ, ਤੈਨੂੰ ਮੁਕਤੀ ਦਾ ਦਰਵਾਜ਼ਾ ਮਿਲੇਗਾ, ਆਪਣੇ ਉਦਮ ਦੇ ਨਾਲ ਨਹੀਂ। ਬਖਸ਼ਿਸ਼ ਹੈ ਅੰਮ੍ਰਿਤ ਵੇਲਾ। ਇਹ ਮਿਲਦਾ ਵੀ ਉਹਨਾਂ ਨੂੰ ਹੈ ਸਾਧ ਸੰਗਤ ਜੀ ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰੇ ਤੇ ਉਹਨਾਂ ਦੀ ਝੋਲੀ ਦੇ ਵਿੱਚ ਇਸ ਵੇਲੇ ਦੀ ਦਾਤ ਪਾ ਦੇਵੇ।
ਪਿੰਡਾਂ ਦੇ ਵਿੱਚ ਇਹ ਸਾਡਾ ਸੱਭਿਆਚਾਰ ਹੈ, ਵਿਆਹ ਦੇ ਸਮੇਂ ਵਿਆਹਾਂ ਦੇ ਵਿੱਚ ਬਰਾਤੀ ਇੰਜ ਚੜ੍ਹ ਕੇ ਆਉਂਦੇ ਸਨ ਜਿਵੇਂ ਹਮਲਾਵਰ ਕਿਸੇ ਨੂੰ ਫਤਿਹ ਕਰਨ ਲਈ ਆ ਰਿਹਾ ਹੋਵੇ। ਪਰ ਮੈਂ ਤਾਂ ਕਹਿੰਦਾ ਹਾਂ ਕਿ ਜਦੋਂ ਬਰਾਤ ਨੇ ਆਉਣਾ ਹੋਵੇ ਤਾਂ ਉਸ ਨੂੰ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਹੈ ਕਿ ਜਿਸ ਘਰ ਦੇ ਵਿੱਚ ਉਹ ਇਹੋ ਜਿਹੀ ਹੰਕਾਰੀ ਬਿਰਤੀ ਲੈ ਕੇ ਆ ਰਿਹਾ, ਕੱਲ੍ਹ ਉਸ ਨੂੰ ਵੀ ਆਪਣੀ ਬੇਟੀ ਨੂੰ ਤੋਰਨਾ ਪੈਣਾ, ਕਿਸੇ ਨੇ ਉਸ ਦੇ ਘਰ ਦੇ ਵਿੱਚ ਵੀ ਆਉਣਾ। ਹੁਣ ਪੁਰਾਤਨ ਸਮੇਂ ਦੇ ਵਿੱਚ ਜਦੋਂ ਵਿਆਹ ਹੁੰਦਾ ਸੀ ਤਾਂ ਉਸ ਸਮੇਂ ਗੌਣ ਬਿਠਾਇਆ ਜਾਂਦਾ। ਵਿਆਹ ਤੋਂ ਪਹਿਲਾਂ ਜਿਹੜਾ ਕੰਮ ਕਰਨ ਵਾਲਾ ਹੁੰਦਾ ਸੀ ਉਸ ਲਾਗੀ ਨੂੰ ਬੁਲਾਉਣਾ ਤੇ ਨਾਲ ਇਸ ਇਹ ਸ਼ਬਦ ਕਹਿਣੇ ਕਿ ਪਿੰਡ ਦੇ ਵਿੱਚ ਫਲਾਣੇ ਫਲਾਣੇ ਘਰ ਦੇ ਨਾਲ ਸਾਡਾ ਵਰਤ ਵਿਹਾਰ ਹੈ, ਉਹਨਾਂ ਘਰਾਂ ਦੇ ਵਿੱਚ ਜਾ ਕੇ ਸੱਦਾ ਦੇ ਆ ਕਿ ਰਾਤ ਨੂੰ ਸਾਡੇ ਘਰ ਦੇ ਵਿੱਚ ਗੌਣ ਬੈਠਣਾ, ਇਸ ਲਈ ਰਾਤ ਨੂੰ ਉਹ ਸਾਡੇ ਘਰ ਗਾਉਣ ਦੇ ਲਈ ਜ਼ਰੂਰ ਆਉਣ। ਜਦੋਂ ਲਾਗੀ ਨੇ ਸੱਦਾ ਦੇ ਕੇ ਆਉਣਾ ਤਾਂ ਸ਼ਾਮ ਨੂੰ ਬੀਬੀਆਂ ਨੇ ਆਪਣੇ ਰੁਝੇਵੇ ਸੰਕੋਚ ਕੇ ਵਿਹਲੀਆਂ ਹੋ ਕੇ ਵਿਆਹ ਵਾਲੇ ਘਰ ਦੇ ਵਿੱਚ ਗਾਉਣ ਆ ਜਾਣਾ। ਅੱਧੀ ਅੱਧੀ ਰਾਤ ਤੱਕ ਉਹਨਾਂ ਨੇ ਗਾਉਣਾ ਤੇ ਉਹਨਾਂ ਨੇ ਸੁਹਾਗ ਦੀਆਂ ਘੋੜੀਆਂ ਗਾਉਣੀਆਂ। ਸਵੇਰੇ ਦਿਨ ਚੜ੍ਹਨਾ, ਇੱਕ ਗੁਆਂਢਣ ਜਿਸ ਦਾ ਘਰ ਬਿਲਕੁਲ ਵਿਆਹ ਵਾਲੇ ਘਰ ਦੇ ਨਾਲ ਹੈ ਨਾ, ਗੁਆਂਢਣ ਨੇ ਉਸ ਨੂੰ ਪੁੱਛ ਲਿਆ ਕਿ ਰਾਤ ਨੂੰ ਸਾਰਾ ਪਿੰਡ ਗਾਉਣ ਲਈ ਆਇਆ ਸੀ ਪਰ ਤੈਨੂੰ ਨਹੀਂ ਦੇਖਿਆ, ਤੂੰ ਤਾਂ ਕਿਤੇ ਦਿਖੀ ਹੀ ਨਹੀਂ ਸਾਨੂੰ, ਤੇਰੀ ਤਾਂ ਦੀਵਾਰ ਵੀ ਸਾਂਝੀ ਹੈ, ਤੂੰ ਕਿਉਂ ਨਹੀਂ ਗਾਉਣ ਦੇ ਲਈ ਆਈ? ਉਸ ਬੀਬੀ ਨੇ ਇੱਕੋ ਗੱਲ ਕਹੀ, ਕਹਿਣ ਲੱਗੀ ਕਿ ਗਾਉਣ ਲਈ ਉਹੀ ਆਈਆਂ ਸਨ ਜਿਨ੍ਹਾਂ ਦੇ ਘਰ ਦੇ ਵਿੱਚ ਸੱਦੇ ਗਏ, ਸਾਡੇ ਘਰ ਦੇ ਵਿੱਚ ਸੱਦਾ ਹੀ ਨਹੀਂ ਗਿਆ, ਦੀਵਾਰ ਸਾਂਝੀ ਹੈ, ਕੀ ਕਰੀਏ? ਆਵਾਂਗੀ ਤਾਂ ਤਾਂ ਹੀ ਜੇ ਮੈਨੂੰ ਸੱਦਾ ਭੇਜਿਆ ਹੋਵੇਗਾ, ਜੇ ਮੇਰੇ ਘਰ ਦੇ ਵਿੱਚ ਸੱਦਾ ਆਇਆ ਹੋਵੇਗਾ। ਦੇਖੋ, ਹਜ਼ੂਰ ਨੇ ਇਸ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿੱਤਾ। ਸਾਧ ਸੰਗਤ ਜੀ ਚੇਤੇ ਰੱਖਿਓ, ਅੰਮ੍ਰਿਤ ਵੇਲੇ ਉੱਠ ਕੇ ਵੀ ਗੁਰੂ ਗੁਰੂ ਉਹ ਜਪਦੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਗੁਰੂ ਨੇ ਸੱਦੇ ਭੇਜੇ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਦੇ ਨਹੀਂ ਗਏ, ਭਾਵ ਉਹਨਾਂ ਦੀ ਗੁਰਦੁਆਰੇ ਦੇ ਨਾਲ ਕੰਧ ਸਾਂਝੀ ਹੁੰਦੀ ਹੈ, ਤਾਂ ਵੀ ਮਹੀਨਾ ਭਰ ਉਹ ਮੱਥਾ ਟੇਕਣ ਨਹੀਂ ਆਉਂਦੇ। ਕਿਉਂ? ਕਿਉਂਕਿ ਉਹਨਾਂ ਨੂੰ ਸੱਦਾ ਹੀ ਨਹੀਂ ਗਿਆ। ਪੁਰਾਣੇ ਵੇਲੇ ਬਾਦਸ਼ਾਹ ਦੇ ਸਿਰ ਤੇ ਛਾਤਰ ਝੁੱਲਦੇ, ਬਾਦਸ਼ਾਹ ਦੇ ਘਰਾਂ ਦੇ ਵਿੱਚ ਹਾਥੀ ਘੋੜੇ ਰੱਥ ਹੁੰਦੇ ਸਨ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਪਿਛਲ ਰਾਤ ਉੱਠ ਕੇ ਭਗਤੀ ਕਰਨਗੇ ਉਹਨਾਂ ਦੇ ਸਿਰ ਦੇ ਉੱਤੇ ਛਾਤਰ ਝੁੱਲਣਗੇ।
ਉਹਨਾਂ ਨੂੰ ਵਡਿਆਈਆਂ ਮਿਲਣਗੀਆਂ, ਉਹਨਾਂ ਨੂੰ ਕਿਸੇ ਪਾਸੋਂ ਮੰਗਣਾ ਨਹੀਂ ਪਏਗਾ, ਸਗੋਂ ਗੁਰੂ ਆਵਾਜ਼ਾਂ ਮਾਰ ਮਾਰ ਕੇ ਉਹਨਾਂ ਦੀ ਝੋਲੀ ਦੇ ਵਿੱਚ ਦਾਤ ਪਾਏਗਾ। ਮੈਂ ਆਪਣੇ ਮਨ ਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਮਨਾ, ਕਿਤੇ ਇਹ ਆਲਸ ਮੇਰਾ ਖਹਿੜਾ ਛੱਡ ਜਾਏ, ਕਿਤੇ ਇਸ ਤੋਂ ਮੇਰੀ ਬੰਦ ਖਲਾਸੀ ਹੋ ਜਾਏ। ਰਾਤ ਦਾ ਜਿਹੜਾ ਪਹਿਲਾ ਪਹਿਰ ਹੈ ਸਾਧ ਸੰਗਤ ਜੀ, ਇਹ ਪਰਮਾਤਮਾ ਦੀ ਭਗਤੀ ਕਰਨ ਦਾ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਖਿੜੇ ਹੋਏ ਫੁੱਲ ਹੋਣ। ਪਿਛਲ ਰਾਤ ਭਗਤੀ ਕਰਨਾ ਇਸ ਤਰ੍ਹਾਂ ਹੈ ਜਿਵੇਂ ਪੱਕੇ ਹੋਏ ਫਲ ਹੋਣ। ਹੁਣ ਇਸ ਦਾ ਮਤਲਬ ਇਹ ਨਾ ਕਰੀਏ ਕਿ ਪਿਛਲ ਪਹਿਰ ਕੋਈ ਦਾਰੂ ਪੀ ਕੇ ਸੁੱਤਾ ਹੋਵੇ ਅਤੇ ਇਹ ਕਹੀਏ ਕਿ ਉਹ ਉੱਠ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਲਵੇ। ਸੱਜਣੋ, ਜੇ ਫੁੱਲ ਹੋਣਗੇ ਤਾਂ ਫਲ ਲੱਗਣਗੇ। ਜਿਸ ਬੂਟੇ ਦੇ ਫੁੱਲ ਵੀ ਨਹੀਂ ਬਣੇ, ਉਸਦੇ ਫਲ ਕਿੱਥੇ ਬਣ ਜਾਣਗੇ? ਫੁੱਲ ਤੇ ਫਲ ਨੂੰ ਅਸੀਂ ਵੱਖ ਨਹੀਂ ਕਰ ਸਕਦੇ। ਪਹਿਲੇ ਪਹਿਰ ਨੂੰ ਤੇ ਪਿਛਲੇ ਪਹਿਰ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਸੱਚੇ ਪਾਤਸ਼ਾਹ ਫਰਮਾਉਂਦੇ ਨੇ ਕਿ ਭਾਈ, ਜਿਹੜੇ ਰਾਤ ਦਾ ਪਹਿਲਾ ਪਹਿਰ ਸੰਭਾਲ ਜਾਂਦੇ ਨੇ, ਗੁਰੂ ਗੁਰੂ ਜਪਦਿਆਂ ਸੌਂ ਜਾਂਦੇ ਨੇ, ਉਹ ਅਸਲ ਦੇ ਵਿੱਚ ਫੁੱਲ ਤਿਆਰ ਕਰ ਬੈਠੇ ਨੇ ਤੇ ਫੁੱਲ ਤੋਂ ਆਪਣੇ ਆਪ ਹੀ ਫਲ ਬਣਦਾ। ਤੇ ਜਿਨ੍ਹਾਂ ਦੇ ਅੰਦਰ ਸ਼ਬਦ ਚੱਲਦਾ ਰਹੇ, ਅੰਮ੍ਰਿਤ ਵੇਲੇ ਸ਼ਾਮ ਦਾ ਜਪਿਆ ਹੋਇਆ ਜਾਪ, ਉਹੀ ਸ਼ਬਦ ਫਲ ਬਣ ਜਾਂਦਾ। ਤੇ ਮੇਰੇ ਸਤਿਗੁਰੂ ਨੇ ਕਿਹਾ, ਭਾਈ ਸਿੱਖੋ, ਜੋ ਕੁਝ ਰਾਤ ਅਸੀਂ ਸੋਚ ਕੇ ਸੌਵਾਂਗੇ, ਜੋ ਕੁਝ ਬੋਲ ਕੇ ਸੌਵਾਂਗੇ, ਉਹੀ ਕੁਝ ਰਾਤ ਨੂੰ ਸਾਨੂੰ ਮਿਲੇਗਾ, ਉਹੀ ਕੁਝ ਪ੍ਰਭਾਤ ਨੂੰ ਸਾਨੂੰ ਮਿਲਣਾ। ਹਜ਼ੂਰ ਨੇ ਸਾਨੂੰ ਇਹ ਮਰਿਆਦਾ ਦਿੱਤੀ ਹੈ ਸਾਧ ਸੰਗਤ ਜੀ ਕਿ ਸਿੱਖ ਸੌਣ ਲੱਗਿਆਂ ਸੋਹਿਲਾ ਸਾਹਿਬ ਦਾ ਪਾਠ ਕਰਕੇ ਸੌਂਵੇ। ਹਜ਼ੂਰ ਨੇ ਸੌਣ ਲੱਗਿਆਂ ਹੀ ਕਿਉਂ ਕਹਿ ਦਿੱਤਾ? ਰਹਿਰਾਸ ਦਾ ਸਮਾਂ ਸਭ ਲਈ ਇੱਕੋ ਜਿਹਾ ਹੈ, ਪਰ ਕੀਰਤਨ ਸੋਹਿਲਾ ਸਾਹਿਬ ਲਈ ਇਹ ਨਹੀਂ ਕਿਹਾ ਕਿ ਅੱਠ ਵਜੇ, ਨੌ ਵਜੇ, ਦਸ ਵਜੇ। ਇੱਕੋ ਗੱਲ ਕਹੀ ਹੈ ਨਾ ਕਿ ਰਾਤ ਨੂੰ ਸੌਣ ਲੱਗਿਆ, ਕਿਉਂਕਿ ਸੌਣ ਦਾ ਸਮਾਂ ਸਾਰਿਆਂ ਦਾ ਇੱਕੋ ਜਿਹਾ ਨਹੀਂ ਹੁੰਦਾ। ਰੱਬ ਸਭ ਉੱਤੇ ਮਿਹਰ ਕਰੇ। ਜਦੋਂ ਅੰਮ੍ਰਿਤ ਵੇਲੇ ਗੁਰਮੁਖਾਂ ਦਾ ਜਾਗਣ ਦਾ ਸਮਾਂ ਹੁੰਦਾ, ਕਈ ਲੋਕਾਂ ਦਾ ਉਦੋਂ ਸੌਣ ਦਾ ਸਮਾਂ ਹੁੰਦਾ। ਇਹ ਸਾਡੀ ਬਦਕਿਸਮਤੀ ਹੈ ਸਾਧ ਸੰਗਤ ਜੀ। ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚੋਂ ਲੰਘਦਿਆਂ ਬੜੀ ਸੋਹਣੀ ਇੱਕ ਸਿੱਖਿਆ ਮਿਲੀ।
ਕੋਈ ਵੀ ਚੀਜ਼ ਅਜਿਹੀ ਨਹੀਂ ਜਿਹੜੀ ਬੰਦੇ ਦੇ ਲਈ ਸਿੱਖਿਆਦਾਇਕ ਨਾ ਹੋਵੇ। ਸਭ ਕੁਝ ਪਰਮਾਤਮਾ ਨੇ ਹੀ ਪੈਦਾ ਕੀਤਾ, ਪਰ ਬੰਦੇ ਦੀ ਸੋਚ ਪੋਜ਼ੀਟਿਵ ਹੋਵੇ। ਸਿਆਣੇ ਲੋਕ ਕਹਿੰਦੇ ਨੇ, ਜਿਹੋ ਜਿਹੀ ਦ੍ਰਿਸ਼ਟੀ ਤੇਹੋ ਜਿਹੀ ਸ੍ਰਿਸ਼ਟੀ ਹੈ। ਜਿਹੋ ਜਿਹਾ ਬੰਦੇ ਦੇ ਅੰਦਰ ਹੈ, ਉਹੋ ਜਿਹਾ ਬਾਹਰ ਕੁਝ ਹੈ। ਗਰਮੀ ਦੇ ਦਿਨ ਚੱਲ ਰਹੇ ਸਨ। ਇੱਕ ਰੁੱਖ ਦੀ ਛਾਂ ਦੇ ਥੱਲੇ ਚਾਰ ਆਦਮੀ ਆਰਾਮ ਪਏ ਕਰਦੇ ਸਨ। ਉਹਨਾਂ ਦੇ ਵਿੱਚੋਂ ਇੱਕ ਇੱਕ ਸੀ ਜੋਗੀ, ਦੂਸਰਾ ਸੀ ਸੰਗੀਤਕਾਰ, ਤੀਸਰਾ ਸੀ ਕਵੀ ਤੇ ਚੌਥਾ ਸੀ ਘਰੋਂ ਲੜ ਕੇ ਆਇਆ ਇੱਕ ਦੁਖੀ ਬੰਦਾ। ਉਹ ਜਦੋਂ ਛਾਂ ਦੇ ਵਿੱਚ ਬੈਠੇ ਸਨ, ਥੋੜ੍ਹੀ ਜਿਹੀ ਹਵਾ ਚੱਲੀ, ਰੁੱਖ ਦੇ ਪੱਤੇ ਹਵਾ ਚੱਲਣ ਦੇ ਨਾਲ ਕੰਪਨ ਦੇ ਵਿੱਚ ਆਏ। ਇੱਕ ਪੱਤਾ ਜ਼ਮੀਨ ਦੇ ਉੱਤੇ ਡਿੱਗਾ। ਜਿਹੜਾ ਜੋਗੀ ਸੀ ਉਸ ਦੀ ਅੱਖ ਦੇ ਵਿੱਚੋਂ ਤ੍ਰਿਪ ਤ੍ਰਿਪ ਕਰਕੇ ਪਾਣੀ ਆ ਗਿਆ। ਨਾਲ ਦਿਆਂ ਸਾਥੀਆਂ ਨੇ ਪੁੱਛਿਆ ਕਿ ਤੈਨੂੰ ਕੀ ਹੋ ਗਿਆ, ਤੂੰ ਕਿਉਂ ਰੋ ਰਿਹਾ? ਤਾਂ ਉਹ ਹੱਥ ਦੇ ਵਿੱਚ ਪੱਤੇ ਨੂੰ ਫੜ ਕੇ ਕਹਿੰਦਾ ਹੈ ਕਿ ਅੱਜ ਇਹ ਪੱਤਾ ਟਾਹਣੀ ਨਾਲੋਂ ਟੁੱਟ ਗਿਆ, ਵਾਪਸ ਇਸ ਨੇ ਟਾਹਣੀ ਨਾਲ ਕਦੀ ਵੀ ਜੁੜਨਾ ਨਹੀਂ। ਕਿੰਨੇ ਚਿਰਾਂ ਦਾ ਸੀ ਜਦੋਂ ਪੈਦਾ ਹੋਇਆ ਸੀ, ਅੱਤ ਦਾ ਕੋਮਲ ਸੀ, ਫਿਰ ਇਸ ਉੱਤੇ ਹਰਿਆਵਲ ਆਈ, ਸਮਾਂ ਆਇਆ ਇਸ ਦੇ ਉੱਤੇ ਪੀਲਾਪਨ ਆ ਗਿਆ, ਇੱਕਦਮ ਹਵਾ ਦਾ ਬੁੱਲਾ ਆਇਆ, ਇਹ ਟਾਹਣੀ ਨਾਲੋਂ ਟੁੱਟ ਕੇ ਜ਼ਮੀਨ ਦੇ ਉੱਤੇ ਡਿੱਗ ਪਿਆ। ਇਸ ਪੱਤੇ ਨੂੰ ਦੇਖ ਕੇ ਮੈਨੂੰ ਬੰਦੇ ਦੇ ਬੰਦੇ ਦਾ ਸਰੀਰ ਚੇਤੇ ਆ ਗਿਆ। ਜਦੋਂ ਬੱਚਾ ਜੰਮਦਾ ਤਾਂ ਕਿੰਨਾ ਸੋਹਣਾ ਲੱਗਦਾ, ਜਵਾਨੀ ਆਉਂਦੀ ਹੈ, ਉਸ ਉੱਤੇ ਵੀ ਹਰਿਆਵਲ ਹੈ। ਬੁਢੇਪਾ ਆਇਆ ਤਾਂ ਪੱਤੇ ਦਾ ਰੰਗ ਤਬਦੀਲ ਕਰ ਗਿਆ। ਜਿਵੇਂ ਪੱਤਾ ਹਵਾ ਦੇ ਬੁੱਲੇ ਨਾਲ ਟਾਹਣੀ ਤੋਂ ਟੁੱਟਦਾ ਹੈ, ਇਸੇ ਤਰ੍ਹਾਂ ਹੀ ਬੰਦੇ ਦੀ ਕਹਾਣੀ ਅੰਦਰੋਂ ਖਤਮ ਹੋ ਜਾਂਦੀ ਹੈ। ਸਵਾਸ ਬਾਹਰ ਨਿਕਲਣ ਦੇ ਨਾਲ ਹੁਣ ਉਸ ਨੂੰ ਪੱਤਾ ਟੁੱਟਣ ਨਾਲ ਨਾਸਵੰਤਾ, ਨਾਸਵੰਤਾ ਦੇ ਵਿੱਚੋਂ ਵੈਰਾਗ ਤੇ ਵੈਰਾਗ ਦੇ ਵਿੱਚ ਉਹ ਅਕਾਲ ਪੁਰਖ ਪ੍ਰਭੂ ਚੇਤੇ ਆਇਆ। ਕਵੀ ਕੁਝ ਸੋਚ ਕੇ ਕਹਿੰਦਾ ਕਿ ਪੱਤੇ ਵੀ ਕਾਵਿ ਰੂਪ ਦੇ ਵਿੱਚ ਕੁਝ ਬੋਲਦੇ ਪਏ ਨੇ, ਇਹਨਾਂ ਪੱਤਿਆਂ ਦੇ ਵਿੱਚੋਂ ਵੀ ਕਵਿਤਾ ਦੇ ਛੰਦ ਨਿਕਲਦੇ ਪਏ ਨੇ। ਹੁਣ ਜਿਹੜਾ ਸੰਗੀਤਕਾਰ ਸੀ ਉਹ ਵੀ ਕੋਲ ਹੀ ਬੈਠਾ ਸੀ, ਉਹ ਵੀ ਕੁਝ ਸੋਚ ਕੇ ਕਹਿੰਦਾ ਕਿ ਨਹੀਂ, ਪੱਤੇ ਇਕੱਲੇ ਮਾਤਰਾ ਵਿੱਚ ਨਹੀਂ ਬੋਲਦੇ, ਤੂੰ ਧਿਆਨ ਦੇ, ਇਹਨਾਂ ਵਿੱਚੋਂ ਸੱਤ ਸੁਰਾਂ ਦੀ ਆਵਾਜ਼ ਵੀ ਵਾਰੋ ਵਾਰ ਨਿਕਲ ਰਹੀ ਹੈ। ਹੁਣ ਰੁੱਖ ਤਾਂ ਇੱਕੋ ਹੀ ਹੈ ਨਾ, ਇੱਕ ਨੂੰ ਪੱਤਾ ਡਿੱਗੇ ਤਾਂ ਉਸ ਦੇ ਵਿੱਚ ਨਾਸਵੰਤਾ ਨਜ਼ਰ ਆਉਂਦੀ ਹੈ ਕਿਉਂਕਿ ਉਹ ਵੈਰਾਗੀ ਹੈ।
ਦੂਜੇ ਕਵੀ ਨੂੰ ਉਸ ਪੱਤੇ ਦੇ ਹਿੱਲਣ ਦੇ ਵਿੱਚੋਂ ਮਾਤਰਾ ਦੀ ਗਿਣਤੀ ਦਿਸਦੀ ਪਈ ਹੈ। ਤੀਸਰੇ ਨੂੰ ਉਸ ਵਿੱਚੋਂ ਸੰਗੀਤ ਦੀਆਂ ਸੁਰਾਂ ਨਿਕਲ ਰਹੀਆਂ ਦਿਸਦੀਆਂ ਪਈਆਂ ਨੇ। ਹੁਣ ਜਿਹੜਾ ਚੌਥਾ ਘਰੋਂ ਲੜ ਕੇ ਆਇਆ ਸੀ, ਦੁਖੀ ਸੀਗਾ, ਉਹ ਕਹਿੰਦਾ ਕਿ ਚੁੱਪ ਕਰੋ ਯਾਰ, ਕਿਉਂ ਐਵੇਂ ਫਾਲਤੂ ਦਾ ਗਿਆਨ ਘੋਟੀ ਜਾਂਦੇ ਹੋ? ਮੈਂ ਇਕੱਲਾ ਨਹੀਂ ਘਰ ਤੋਂ ਲੜ ਕੇ ਆਇਆ, ਇੱਥੇ ਟਾਹਣੀ ਟਾਹਣੀ ਲੜਦੀ ਪਈ ਹੈ। ਇਹ ਸੱਚਾਈ ਹੈ ਸਾਧ ਸੰਗਤ ਜੀ ਕਿ ਜਿਹੋ ਜਿਹਾ ਬੰਦੇ ਦਾ ਅੰਦਰ ਹੁੰਦਾ ਨਾ, ਉਹੋ ਜਿਹਾ ਉਸ ਨੂੰ ਬਾਹਰ ਨਜ਼ਰ ਆਉਂਦਾ। ਅੰਦਰ ਪਾਪੀ ਹੈ ਤਾਂ ਉਸ ਨੂੰ ਪੁੰਨੀ ਬੰਦੇ ਵੀ ਸੱਕੀ ਨਜ਼ਰ ਆਉਣਗੇ। ਅੰਦਰ ਸੱਚਾਈ ਹੋਵੇਗੀ ਤਾਂ ਉਹਨਾਂ ਪਾਪੀਆਂ ਦੇ ਵਿੱਚੋਂ ਵੀ ਉਸ ਰੱਬ ਦੀ ਜੋਤ ਨਜ਼ਰ ਆਵੇਗੀ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾ ਐਸੇ ਬੁਝਿਆ।